Water supply ਮੁਰਦਾਬਾਦ, ਵਾਟਰ ਸਪਲਾਈ ਮੁਰਦਾਬਾਦ, ਵਾਟਰ ਸਪਲਾਈ ਮੁਰਦਾਬਾਦ,
ਅੱਜ ਇਸ ਟਾਈਮ ਖੜੇ ਆ ਅਸੀਂ ਪੁਰਾਣਾ Rajpura ਦੇ ਵਿੱਚ। ਅੱਜ ਅਸੀਂ ਹਲਕਾ Rajpura ਦੇ ਵਿੱਚ ਮੌਜੂਦ ਆ, ਜਿੱਥੇ ਕਿ ਪਾਣੀ ਲੋਕਾਂ ਨੂੰ ਨਸੀਬ ਨਹੀਂ ਹੋ ਰਿਹਾ। ਕਿੰਨੇ ਟਾਈਮ ਤੋਂ ਇੱਥੇ ਪਾਣੀ ਨਹੀਂ ਆ ਰਿਹਾ?
4 ਮਹੀਨੇ ਹੋ ਗਏ ਪਾਣੀ ਇੱਥੇ ਵੜਿਆ ਨਹੀਂ ਹੈਗਾ ਗਾ, ਕਿ ਕੋਈ ਬੂੰਦ ਪਾਣੀ ਦੀ ਨਹੀਂ ਆਈ ਹੈਗੀ ਸਾਡੇ ਇੱਧਰ ਹੈ, ਤੇ ਨਾ ਸਾਡਾ ਪਾਣੀ ਆਇਆ ਹੈਗਾ। ਤੇ ਐਮਸੀ ਵੋਟਾਂ ਲੈਣ ਆਂਦਾ, ਇੱਥੋਂ ਜਿੱਤ ਕੇ ਚਲਿਆ ਜਾਂਦਾ, ਕੋਈ ਸਾਡੇ ਮਹੱਲੇ 'ਚ ਨਾ ਮੁੜ ਕੇ ਗੇੜਾ ਨਹੀਂ ਮਾਰਦਾ ਹੈਗਾ। ਸਾਡੇ ਮਹੱਲੇ 'ਚ ਸਾਨੂੰ ਪਾਣੀ ਦੀ ਲੋੜ ਹੈ, ਇੱਧਰ ਪਾਣੀ ਆਉਣਾ ਚਾਹੀਦਾ ਤੇ ਅਸੀਂ ਅੱਗੋਂ ਨਾ ਵੋਟਾਂ ਨਹੀਂ ਪਾਉਣੇਗੇ। ਅੱਛਾ, ਜਿਹੜਾ ਐਮਸੀ ਇੱਥੋਂ ਜਿੱਤ ਕੇ ਚਲਿਆ ਜਾਂਦਾ, ਕੋਈ ਕੰਮ ਨਹੀਂ ਕਰਦਾ ਹੈਗਾ ਇੱਥੇ, ਕੋਈ ਕੰਮ ਵੀ ਕਰਨਾ ਚਾਹੀਦਾ।
ਐਮਸੀ ਕੌਣ ਆ ਤੁਹਾਡੇ ਇੱਥੇ ਦਾ ਮਹੱਲੇ ਦਾ?
ਅਰਵਿੰਦਰ ਸਿੰਘ।
ਰਵਿੰਦਰ, ਅੱਛਾ, ਐਡਵੋਕੇਟ, ਸੀਨੀਅਰ ਐਡਵੋਕੇਟ ਨੇ ਜਿਹੜੇ ਰਵਿੰਦਰ ਜੀ ਐ, ਉਹ ਸੀਨੀਅਰ ਐਡਵੋਕੇਟ ਆ, ਕਿਉਂਕਿ ਜਦੋਂ ਜਿੱਤੇ ਸੀਗੇ ਉਹ ਰਾਜਪੁਰੇ ਦੇ ਵਿੱਚ ਪਹਿਲਾ ਖਾਤਾ ਉਹਨਾਂ ਨੇ ਖੋਲਿਆ ਸੀਗਾ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ। ਪਹਿਲੀ ਜਿਹੜੇ ਐਮਸੀ ਨੇ ਆਮ ਆਦਮੀ ਪਾਰਟੀ ਦੇ, ਉਹ ਪਹਿਲੇ ਐਮਸੀ ਬਣੇ ਸੀ। ਗੱਲ ਤੇ ਇਹ ਵੀ ਬਣ ਜਾਂਦੀ ਹੈ ਕਿ ਕਾਰਨ ਕੀ ਹੈ ਵੀ ਜਿਹੜਾ ਇੱਥੇ ਤੋਂ ਪਾਣੀ ਲੋਕਾਂ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ?
ਇਹ ਪਰੇਸ਼ਾਨੀ ਹੈ ਜੀ। ਦੇਖੋ, ਅਸੀਂ ਸਾਡਾ ਐਮਸੀ ਸਾਹਿਬ ਨਾਲ ਕੋਈ ਗੁੱਸਾ ਨਹੀਂ ਹੈ, ਸਾਡਾ ਸਰਕਾਰ ਨਾਲ ਕੋਈ ਗੁੱਸਾ ਨਹੀਂ ਹੈ, ਸਾਨੂੰ ਤਾਂ ਸਿਰਫ ਪਾਣੀ ਦੀ ਜ਼ਰੂਰਤ ਹੈ।
ਤੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਘਰ ਘਰ ਪਾਣੀ ਪਹੁੰਚਾਇਆ। ਇੱਕ ਕੁਦਰਤ ਦਾ ਜਿਹੜਾ ਕਹਿਰ ਹੈ ਗਰਮੀ ਦਾ, ਉਤੋਂ ਉਹਨਾਂ ਦੇ ਕਹਿਰ ਹੈ ਤੇ ਨੰਬਰ ਦੂਜਾ ਇੱਕ ਪਾਣੀ ਨਾ ਮਿਲਣਾ ਹਲਕੇ ਰਾਜਪੁਰੇ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਬਣ ਜਾਂਦੀ ਹੈ। ਕੀ ਨਾ ਹੈਗਾ ਤੁਹਾਡੇ ਘਰ?
4 ਮਹੀਨੇ ਹੋ ਗਏ ਨੇ ਜੀ, ਬਿਲਕੁਲ ਪਾਣੀ ਨਹੀਂ ਆ ਰਿਹਾ। ਇੰਨੇ ਪਰੇਸ਼ਾਨ ਆ ਕਿ ਮੈਂ ਹੁਣ ਗੋਡਿਆਂ ਤੋਂ ਚੱਲ ਨਹੀਂ ਸੀ, ਪਾਣੀ ਕਿਵੇਂ ਭਰੀਏ, ਪਾਣੀ ਭਰੀਏ ਕਿੱਥੋਂ? ਇੱਥੋਂ ਮੰਦਿਰ ਵਿੱਚੋਂ ਜਾਂ ਅਸੀਂ ਗੁਰਦੁਆਰੇ ਵਿੱਚੋਂ ਪਾਣੀ ਭਰਦੇ ਹਾਂ ਅਸੀਂ। ਤਾਂ ਜਦ ਵੋਟਾਂ ਲੈਣੀਆਂ ਹੁੰਦੀਆਂ ਨੇ ਇਹਨਾਂ ਨੇ, ਜਦ ਤੇ ਭੱਜ ਭੱਜ ਕੇ ਆਉਂਦੇ ਨੇ। ਅੱਛਾ, ਮੈਂ ਇੱਕ ਦੋ ਵਾਰੀ ਇਹਨਾਂ ਦੇ ਘਰ ਵੀ ਗਈ ਹਾਂ। ਮੈਂ ਐਮਸੀ ਦੇ ਘਰ ਗਈ।
ਕਿਹਨਾਂ ਦੇ ਘਰ ਗਏ? ਐਮਸੀ ਦੇ।
ਸਾਡੀ ਜਿਹੜੀ ਵੱਡੀ ਸਮੱਸਿਆ ਹੈਗੀ ਆ, ਉਹ ਪ੍ਰੇਮ ਸਿੰਘ ਕਲੋਨੀ ਦੇ ਵਿੱਚ ਅਸੀਂ 29 ਨੰਬਰ ਵਾਰਡ ਦੇ ਵਿੱਚ ਖੜੇ ਆ, ਜਿੱਥੇ ਪਿਛਲੇ 4 ਮਹੀਨੇ ਤੋਂ ਪਾਣੀ ਦੀ ਕਿੱਲਤ ਹੈਗੀ ਹੈ। ਤੇ ਇੱਥੇ ਦੇ ਜਿਹੜੇ ਐਮਸੀ ਸਾਹਿਬ ਹੈਗੇ, ਉਹ ਆਂਦੇ ਜ਼ਰੂਰ ਆ, ਉਹ ਇੱਥੇ ਸੁਣਦੇ ਆ, ਉਹ ਗੱਲ ਉਹੀ ਆ ਜਾਂਦੀ ਹੈ ਕਿ ਕਹਿਣਾ ਮੋੜਨਾ ਨਹੀਂ, ਧੱਕਾ ਤੋੜਨਾ ਨਹੀਂ।
ਕਹਿਣਾ ਮੋੜਨਾ ਨਹੀਂ, ਧੱਕਾ ਤੋੜਨਾ ਨਹੀਂ।
ਇਹਨਾਂ ਨੂੰ ਕਾਹਤੋਂ ਜਿਤਾਇਆ ਕਿ ਸਾਡੀ ਜਾ ਕੇ ਨੁਮਾਇੰਦਗੀ ਕਰਨਗੇ? ਜੇ ਇਹਨਾਂ ਦੇ ਹੁੰਦੇ ਸਾਨੂੰ ਉੱਪਰ ਪ੍ਰਸ਼ਾਸਨ ਤੱਕ ਪਹੁੰਚਣਾ ਪਵੇ, ਫਿਰ ਇਹਨਾਂ ਦਾ ਐਮਸੀ ਹੋਣ ਦਾ ਫਾਇਦਾ ਕੋਈ ਨਹੀਂ ਹੈਗਾ ਸਾਨੂੰ। ਤੁਹਾਨੂੰ ਫਿਰ ਝੂਠੀ ਇਹੋ ਵਾਹ ਵਾਹ ਖੱਟਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇਕਰ ਸਾਡਾ ਮਸਲਾ ਨਹੀਂ ਹੱਲ ਹੁੰਦਾ ਤਾਂ ਸਾਡਾ ਅਗਲਾ ਐਕਸ਼ਨ ਹੋਊਗਾ, ਅਸੀਂ ਵਾਟਰ ਸਪਲਾਈ ਦਾ ਦਫ਼ਤਰ ਦਾ ਵੀ ਘਿਰਾਓ ਕਰ ਸਕਦੇ ਹਾਂ, ਅਸੀਂ ਨਗਰ ਕੌਂਸਲ ਦਾ ਵੀ ਕਰ ਸਕਦੇ ਹਾਂ, ਅਸੀਂ ਵੱਡੇ ਅਧਿਕਾਰੀਆਂ ਦਾ ਵੀ, ਅਸੀਂ ਲੀਡਰਾਂ ਦਾ ਵੀ ਅਧਿਕਾਰ ਘਿਰਾਓ ਕਰ ਸਕਦੇ ਹਾਂ। ਇਹ ਸਾਡੀ ਚੇਤਾਵਨੀ ਵੀ ਸਮਝ ਲਓ, ਚਾਹੇ ਸਾਡੀ ਬੇਨਤੀ ਸਮਝ ਲਓ।
ਸਾਨੂੰ ਦੋ ਟਾਈਮ ਦੀ ਕੋਈ ਜ਼ਰੂਰਤ ਨਹੀਂ ਹੈ, ਇੱਕ ਘੰਟਾ ਪਾਣੀ ਆਣਾ ਚਾਹੀਦਾ, ਚਾਹੇ ਸਵੇਰੇ ਚਾਹੇ ਸ਼ਾਮੀ, ਸਾਨੂੰ ਇੱਕ ਟਾਈਮ ਦੱਸ ਦਿਓ। ਕਹਿੰਦੇ ਨਹੀਂ, ਤੁਸੀਂ 4 ਦਿਨ ਇੰਤਜ਼ਾਰ ਕਰੋ। 4 ਦਿਨ ਕੀ, ਉੱਥੇ ਤਾਂ 4 ਮਹੀਨੇ ਹੋ ਗਏ ਨੇ।
ਤੁਹਾਡੇ ਘਰ ਆਂਦਾ ਜੀ ਪਾਣੀ?
ਨਹੀਂ, ਸਾਡੇ ਘਰ ਵੀ ਨਹੀਂ ਨਾ ਵੇ ਭਰਾ, ਪਾਣੀ ਤੋਂ ਤਾਂ ਪਾਣੀ ਕਿਸੇ ਦੇ ਘਰ ਨਹੀਂ ਆਉਂਦਾ।
ਸਾਡੇ ਘਰ ਆਂਦਾ ਪਾਣੀ? ਸਾਡੇ ਘਰ ਆਂਦਾ ਸਾਡੇ ਘਰ ਆਂਦਾ ਪਾਣੀ?
ਨਹੀਂ ਜੀ, ਪਾਣੀ ਸਾਡੇ ਤਾਂ ਪਤਾ 6 ਮਹੀਨੇ ਹੋ ਗਏ।
ਮੈਮ, ਸਾਡੇ ਘਰੇ ਆਂਦਾ ਕਿਸੇ ਦੇ ਘਰੇ ਪਾਣੀ? ਸਾਡੇ ਘਰੇ ਕਿੰਨਾ ਟਾਈਮ ਹੋ ਗਿਆ ਪਾਣੀ?
हमारे घर भी 4 महीने हो गए, चार किसी के भी नहीं आता।
ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਨੇੜੇ ਆ ਕੇ ਦਿਖਾਣ, ਸਾਡੇ ਘਰੇ ਆਂਦਾ ਜੀ ਪਾਣੀ?
ਬੇਟਾ ਜੀ, ਕੋਈ ਨਹੀਂ ਆਉਂਦਾ, ਮੈਂ ਤਾਂ ਰੋਕ ਨਹੀਂ ਸਕਦੀ।
ਬੱਚੇ ਗਿਰ ਰਹੇ ਨੇ, ਬੜੇ ਗਿਰ ਰਹੇ ਨੇ, ਉਹਨਾਂ ਦਾ ਕੋਈ ਰਿਸਪੌਂਸ ਨਹੀਂ। ਹਾਂਜੀ, ਐਸਓ ਸਾਹਿਬ ਦਾ ਫੋਨ ਆ ਰਿਹਾ ਜਾਂ ਜੇਈ ਦਾ ਫੋਨ ਆ ਰਿਹਾ, ਨਾ ਕੋਈ ਜੇਈ ਦਾ ਫੋਨ, ਨਾ ਐਸਓ ਦਾ ਫੋਨ। ਪਾਣੀ ਵਾਸਤੇ ਸਾਰੇ ਘਰ ਘਰ ਘੁੰਮ ਰਹੇ ਹਾਂ ਵੀ ਕਿ ਉੱਥੋਂ ਮਿਲ ਜੇ ਜਾਂ ਉੱਥੋਂ ਮਿਲ ਜੇ ਪਾਣੀ। ਮੇਰੀ ਪ੍ਰਸ਼ਾਸਨ ਨੂੰ ਔਰ ਨਗਰ ਕੌਂਸਲ ਨੂੰ ਔਰ ਪ੍ਰਧਾਨ ਨਰਿੰਦਰ ਸ਼ਾਸਤਰੀ ਨੂੰ ਔਰ ਵਿਧਾਇਕਾ ਨੀਨਾ ਮਿੱਤਲ ਜੀ, ਉਹਨਾਂ ਖਾਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਕਲੋਨੀ ਦਾ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਇੱਥੋਂ ਦੇ ਲੋਕ ਉਹਨਾਂ ਦਾ ਬਾਈਕਾਟ ਕਰਕੇ ਉਹਨਾਂ ਦੇ ਦਫ਼ਤਰ ਦਾ, ਉਹਨਾਂ ਦੇ ਕੋਠੀਆਂ ਦਾ ਘਿਰਾਓ ਕਰਨਗੇ, ਉਸ ਦਾ ਜ਼ਿੰਮੇਦਾਰ ਉਹ ਖੁਦ ਹੋਣਗੇ।
ਅਸੀਂ ਐਮਸੀ ਨੂੰ ਇਤਨੇ ਪਿਆਰ ਦੇ ਨਾਲ ਮਤਲਬ ਰਿਕੁਐਸਟ ਕਰਦੇ ਹਾਂ ਕਿ ਬੇਟਾ ਪਾਣੀ ਨਹੀਂ ਆ ਰਿਹਾ, ਕਹਿੰਦਾ ਆਪਣੇ ਘਰੋਂ ਪਾਈਪ ਲਗਾ ਕੇ ਤੁਹਾਡੇ ਘਰ ਆਂਟੀ ਪਾਣੀ ਭੇਜਿਆ। ਇਤਨਾ ਰੂਡਲੀ ਬੋਲ ਦਿੰਦਾ। ਹੁਣ ਮੈਂ ਉਹਨੂੰ ਫੋਨ ਕਰਨਾ ਬੰਦ ਕਰਤਾ, ਨਹੀਂ ਤਾਂ ਉਹਨੂੰ ਮੇਰਾ ਫੋਨ ਨੰਬਰ ਪਤਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਦੇ ਹਾਂ ਹਲਕਾ Rajpura ਦੀ। ਹਲਕਾ Rajpura ਦੇ ਵਿੱਚ ਕਿਵੇਂ ਤਰ੍ਹਾਂ ਤਰ੍ਹਾਂ ਕਰਦੇ ਪਏ ਨੇ ਲੋਕ। ਅੱਜ ਇਸ ਟਾਈਮ ਖੜੇ ਹਾਂ ਅਸੀਂ ਪੁਰਾਣਾ Rajpura ਦੇ ਵਿੱਚ। ਅੱਜ ਅਸੀਂ ਹਲਕਾ Rajpura ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਾਣੀ ਲੋਕਾਂ ਨੂੰ ਨਸੀਬ ਨਹੀਂ ਹੋ ਰਿਹਾ। ਕਿਵੇਂ ਸਰਕਾਰ ਦਾ ਮੁਜ਼ਾਹਰਾ ਕਰ ਰਹੇ ਨੇ ਇਹ ਲੋਕ, ਉਹਨਾਂ ਨਾਲ ਗੱਲਬਾਤ ਕਰਦੇ ਆ। ਮੈਂ ਉਮੀਦ ਕਰਦਾ ਹਾਂ ਕਿ ਇਹ ਖਬਰ ਤੁਸੀਂ ਦੱਬ ਕੇ ਸ਼ੇਅਰ ਕਰੋਗੇ ਤਾਂ ਕਿ ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਇਹ ਸਾਡੀ ਆਵਾਜ਼ ਪਹੁੰਚੇ। ਲੋਕਾਂ ਨਾਲ ਗੱਲਬਾਤ ਕਰਦੇ ਆ, ਕਿੰਨੇ ਟਾਈਮ ਤੋਂ ਪਾਣੀ ਦੀ ਜਿਹੜੀ ਕਿੱਲਤ ਦਾ ਸਾਹਮਣਾ ਕਰਨਾ ਪਿਆ ਇਹਨਾਂ ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਆ। ਅੱਜ ਇੱਥੇ ਕਿਉਂ ਇਕੱਠੇ ਹੋਏ ਨੇ ਤੇ ਕਿੰਨੇ ਟਾਈਮ ਤੋਂ ਇਹ ਜਿਹੜਾ ਪਾਣੀ ਜਿਹੜਾ ਇਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਕਲੋਨੀ ਦੇ ਵਿੱਚ ਕਿਉਂ ਨਹੀਂ ਪਾਣੀ ਪਹੁੰਚਿਆ। ਇੱਕ ਬਹੁਤ ਵੱਡੀ ਗੱਲ ਬਣ ਜਾਂਦੀ ਹੈ। ਪ੍ਰਸ਼ਾਸਨ ਇੱਕ ਪਾਸੇ ਪ੍ਰਸ਼ਾਸਨ ਕਹਿੰਦਾ ਆ ਕਿ ਅਸੀਂ ਪਾਣੀ ਘਰ ਘਰ ਪਹੁੰਚਾਵਾਂਗੇ ਤੇ ਇੱਥੇ 4 ਮਹੀਨੇ ਦੱਸਿਆ ਜਾ ਰਿਹਾ ਹੈ ਕਿ ਪਾਣੀ ਦੀ ਜਿਹੜੀ ਕਿੱਲਤ ਹੈ ਬਿਲਕੁਲ ਵੀ ਨਹੀਂ ਸਾਹਮਣੇ ਦਿਖਾਈ ਦਿੱਤੀ ਜਾ ਰਹੀ। ਇਹਨਾਂ ਨਾਲ ਗੱਲਬਾਤ ਕਰਦੇ ਆ। ਆਂਟੀ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਰਾਜ ਰਾਣੀ ਜੀ।
ਰਾਜ ਰਾਣੀ, ਕਿੰਨੇ ਟਾਈਮ ਤੋਂ ਇੱਥੇ ਪਾਣੀ ਨਹੀਂ ਆ ਰਿਹਾ?
4 ਮਹੀਨੇ ਹੋ ਗਏ ਪਾਣੀ ਇੱਥੇ ਵੜਿਆ ਨਹੀਂ ਹੈਗਾ ਕਿ ਘੁੱਟ ਬੂੰਦ ਪਾਣੀ ਕੀ ਨਹੀਂ ਆਈ ਹੈਗੀ ਸਾਡੇ ਇੱਧਰ ਹੈ, ਤੇ ਨਾ ਸਾਡਾ ਪਾਣੀ ਆਇਆ ਹੈਗਾ। ਤੇ ਐਮਸੀ ਵੋਟਾਂ ਲੈਣ ਆਂਦਾ, ਇੱਥੋਂ ਜਿੱਤ ਕਾ ਚਲਿਆ ਜਾਂਦਾ, ਕੋਈ ਸਾਡੇ ਮਹੱਲੇ 'ਚ ਨਾ ਮੁੜ ਕੇ ਗੇੜਾ ਨਹੀਂ ਮਾਰਦਾ ਹੈਗਾ ਉਹ। ਅੱਛਾ, ਹੁਣ ਜਿੰਨਾ ਮਰਜ਼ੀ ਅਸੀਂ ਜਾ ਕੇ ਆਏ ਸੀਗੇ, ਅਸੀਂ ਜਿੰਨਾ ਮਰਜ਼ੀ ਉਹਨੂੰ ਬੁਲਾ ਲਈਏ ਵੀ ਆ ਤੁਸੀਂ ਆਓ ਪਾਣੀ ਦੇਖੋ ਜਾਂ ਸਾਡੇ ਮਹੱਲੇ 'ਚ ਕੋਈ ਕੰਮ ਕਾਰ ਕਰੋ, ਬਿਲਕੁਲ ਆਂਦਾ ਨਹੀਂ ਹੈਗਾ ਉਹ।
ਗੱਲ ਕਰੀ ਸੀਗੀ ਇੱਕ ਵਾਰੀ ਜਾ ਕੇ ਆਏ ਸੀਗੇ ਤੁਸੀਂ?
ਅੱਛਾ,
ਮੰਗ ਪੱਤਰ ਦਿਆ ਤੁਸੀਂ ਕਦੀ ਐਸਡੀਐਮ ਸਾਹਿਬ ਨੂੰ ਜਾਂ ਕਿਸੇ ਹੋਰ ਨੂੰ?
ਨਹੀਂ ਜੀ, ਨਹੀਂ ਦਿੱਤਾ, ਨਹੀਂ ਦਿੱਤਾ।
ਨਹੀਂ, ਅਸੀਂ ਦਿੱਤਾ ਨਹੀਂ ਹੈਗਾ।
ਦਿੱਤਾ ਨਹੀਂ ਹੈਗਾ।
ਨਾ ਨਾ ਨਾ। ਅੱਛਾ, ਤੇ ਸਾਡੇ ਮਹੱਲੇ 'ਚ ਸਾਨੂੰ ਪਾਣੀ ਦੀ ਲੋੜ ਹੈ, ਇੱਧਰ ਪਾਣੀ ਆਉਣਾ ਚਾਹੀਦਾ ਤੇ ਅਸੀਂ ਅੱਗੋਂ ਨਾ ਵੋਟਾਂ ਨਹੀਂ ਪਾਉਣੇਗੇ। ਅੱਛਾ, ਜਿਹੜਾ ਐਮਸੀ ਇੱਥੋਂ ਜਿੱਤ ਕੇ ਚਲਿਆ ਜਾਂਦਾ, ਕੋਈ ਕੰਮ ਨਹੀਂ ਕਰਦਾ ਹੈਗਾ ਇੱਥੇ। ਕੋਈ ਕੰਮ ਵੀ ਕਰਨਾ ਚਾਹੀਦਾ ਐਮਸੀ ਨੇ।
ਐਮਸੀ ਕੌਣ ਆ ਤੁਹਾਡੇ ਇੱਥੇ ਦਾ ਮਹੱਲੇ ਦਾ?
ਅਰਵਿੰਦਰ ਕੌਣ ਆ? ਅਰਵਿੰਦਰ ਸਿੰਘ।
ਰਵਿੰਦਰ। ਅੱਛਾ, ਐਡਵੋਕੇਟ, ਸੀਨੀਅਰ ਐਡਵੋਕੇਟ ਨੇ ਜਿਹੜੇ ਰਵਿੰਦਰ ਜੀ ਐ, ਉਹ ਸੀਨੀਅਰ ਐਡਵੋਕੇਟ ਆ, ਕਿਉਂਕਿ ਜਦੋਂ ਜਿੱਤੇ ਸੀਗੇ ਉਹ Rajpura ਦੇ ਵਿੱਚ ਪਹਿਲਾ ਖਾਤਾ ਉਹਨਾਂ ਨੇ ਖੋਲਿਆ ਸੀਗਾ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ। ਪਹਿਲੀ ਜਿਹੜੇ ਐਮਸੀ ਨੇ ਆਮ ਆਦਮੀ ਪਾਰਟੀ ਦੇ, ਉਹ ਪਹਿਲੇ ਐਮਸੀ ਬਣੇ ਸੀਗੇ, ਜਦ ਕਿ ਉਹਨਾਂ ਦਾ ਫਰਜ਼ ਬਣਦਾ ਸੀਗਾ ਇੱਥੇ ਆਉਣ ਦਾ। ਇੱਕ ਵੱਡਾ ਸਵਾਲ ਇਹ ਵੀ ਬਣ ਜਾਂਦਾ ਆ ਕਿ ਕਾਰਨ ਕੀ ਹੈ, ਕਿਉਂ ਨਹੀਂ ਸੁਣਦੇ ਇਹ ਲੀਡਰ ਜਾਂ ਫਿਰ ਉਹਨਾਂ ਦੇ ਜਿਹੜੇ ਐਮਸੀ ਹੈ, ਕਿਉਂਕਿ ਜਿੱਤਣੇ ਵਾਸਤੇ ਵੋਟਾਂ ਲੈਣ ਲਈ ਤਾਂ ਸਾਰੇ ਆ ਜਾਂਦੇ ਨੇ, ਹੈ ਨਾ? ਤੇ ਗੱਲ ਇੱਕ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਬਣ ਜਾਂਦੀ ਹੈ ਕਿ ਕਾਰਨ ਕੀ ਹੈ ਵੀ ਜਿਹੜਾ ਇੱਥੇ ਤੋਂ ਪਾਣੀ ਲੋਕਾਂ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ। ਕੀ ਨਾਂ ਹੈ ਸਰ ਤੁਹਾਡਾ?
ਪਵਨ ਚੋਪੜਾ ਜੀ।
ਪਵਨ ਚੋਪੜਾ।
ਪਵਨ ਚੋਪੜਾ।
ਕੀ ਕਾਰਨ ਹੈ ਸਰ ਇੱਥੇ ਪਾਣੀ ਨਹੀਂ ਆ ਰਿਹਾ ਹੈਗਾ? ਤੁਸੀਂ ਗੱਲਬਾਤ ਕੀਤੀ ਨਹੀਂ ਹੈਗੀ?
ਦੇਖੋ, ਇਹ ਪਤਾ ਕੀ ਹੈ, ਦੇਖੋ ਇਹ ਸਾਨੂੰ ਸਾਡੇ ਸਾਰੇ ਮਹੱਲੇ ਦੀ ਪਰੇਸ਼ਾਨੀ ਹੈ ਜੀ। ਦੇਖੋ, ਸਾਡਾ ਐਮਸੀ ਸਾਹਿਬ ਨਾਲ ਕੋਈ ਗੁੱਸਾ ਨਹੀਂ ਹੈ, ਸਾਡਾ ਸਰਕਾਰ ਨਾਲ ਕੋਈ ਗੁੱਸਾ ਨਹੀਂ ਹੈ, ਸਾਨੂੰ ਤਾਂ ਸਿਰਫ ਪਾਣੀ ਦੀ ਜ਼ਰੂਰਤ ਹੈ। ਸਾਨੂੰ ਸਿਰਫ ਪਾਣੀ ਦੀ ਜ਼ਰੂਰਤ ਪੂਰੀ ਕੀਤੀ ਜਾਏ। ਦੇਖੋ, ਸਾਡਾ ਕਿਸੇ ਨਾਲ ਕੋਈ ਗੁੱਸਾ ਨਹੀਂ ਹੈ, ਅਸੀਂ ਸਰਕਾਰ ਤੋਂ ਗੁੱਸੇ ਨਹੀਂ ਹੈ, ਅਸੀਂ ਐਮਸੀ ਤੋਂ ਗੁੱਸੇ ਨਹੀਂ ਹੈ, ਲੇਕਿਨ ਜੋ ਸਾਡੇ ਮਹੱਲੇ ਦੇ ਅੰਦਰ ਪਾਣੀ ਦੀ ਪਰੇਸ਼ਾਨੀ ਹੈ ਉਹ ਹੱਲ ਕੀਤੀ ਜਾਏ।
ਪਰ ਤੁਹਾਨੂੰ ਗੁੱਸਾ ਨਹੀਂ ਹੈ, ਤੁਹਾਡੇ ਮਹੱਲੇ ਵਾਲੇ ਤਾਂ ਇੰਨਾ ਰੋਸ ਭਰਿਆ ਹੋਇਆ ਆ, ਮੁਜ਼ਾਹਰੇ ਕਰ ਰਹੇ ਨੇ, ਨਾਅਰੇ ਲਾ ਰਹੇ ਨੇ ਪੰਜਾਬ ਸਰਕਾਰ ਮੁਰਦਾਬਾਦ ਦੇ। ਉਹਨਾਂ ਦਾ ਲਾਣਾ ਸੱਚ ਹੈ ਜਾਂ ਨਹੀਂ ਹੈਗਾ?
ਬਿਲਕੁਲ ਬਿਲਕੁਲ ਸੱਚ ਹੈ। ਦੇਖੋ, ਜਿਸ ਦੇ ਘਰ ਦੇ ਵਿੱਚ ਪਾਣੀ ਨਹੀਂ ਆਏਗਾ, ਪਾਣੀ ਸਭ ਤੋਂ ਵੱਡੀ ਜ਼ਰੂਰਤ ਹੈ, ਤੁਹਾਨੂੰ ਪਤਾ ਹੈ ਹਰ ਚੀਜ਼ ਵਾਸਤੇ ਪਾਣੀ ਚਾਹੀਦਾ, ਆਪਾਂ ਨੂੰ ਪੀਣ ਵਾਸਤੇ ਪਾਣੀ ਚਾਹੀਦਾ, ਆਪਾਂ ਨੂੰ ਹੋਰ ਵੀ ਜ਼ਰੂਰਤਾਂ ਵਾਸਤੇ ਪਾਣੀ ਚਾਹੀਦਾ। ਲੇਕਿਨ ਅਗਰ ਪਾਣੀ ਨਹੀਂ ਹੋਏਗਾ ਤਾਂ ਆਪਾਂ ਪਾਣੀ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ। ਲੇਕਿਨ ਮੈਂ ਹੁਣ ਤੁਹਾਡੇ ਤੋਂ ਬਸ ਇਹੀ ਡਿਮਾਂਡ ਕਰਾਂਗਾ ਕਿ ਮੈਂ ਹੁਣ ਕਿਸ ਨਾਲ ਗੁੱਸਾ ਗਿਲਾ ਕਰਨ ਦਾ ਫਾਇਦਾ ਕੋਈ ਨਹੀਂ ਹੋਣਾ, ਕਿ ਸਿਰਫ ਸਾਡੇ ਮਹੱਲੇ 'ਚ ਪਾਣੀ ਪਹੁੰਚਾਉਣ ਦੀ ਵਿਵਸਥਾ ਕੀਤੀ ਜਾਏ। ਕੋਈ ਸਾਨੂੰ ਤੁਹਾਡੇ ਨਾਲ ਕੋਈ ਉਹ ਨਹੀਂ ਹੈਗਾ, ਤੇ ਬਸ ਸਾਡੇ ਸਾਰੇ ਘਰਾਂ ਦੇ ਵਿੱਚ ਪਾਣੀ ਆਏ।
ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਘਰ ਘਰ ਪਾਣੀ ਪਹੁੰਚਾਇਆ, ਇੱਕ ਕੁਦਰਤ ਦਾ ਜਿਹੜਾ ਕਹਿਰ ਹੈ ਗਰਮੀ ਦਾ, ਉਤੋਂ ਉਹਨਾਂ ਦੇ ਕਹਿਰ ਹੈ, ਤੇ ਨੰਬਰ ਦੂਜਾ ਇੱਕ ਪਾਣੀ ਨਾ ਮਿਲਣਾ ਹਲਕੇ ਰਾਜਪੁਰੇ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਬਣ ਜਾਂਦੀ ਹੈ।
ਇਹ ਝੂਠ ਹੈ।
ਕੀ ਨਾਂ ਹੈ ਸਰ ਮੈਮ ਤੁਹਾਡਾ?
ਮੇਰਾ ਨਾਂ ਜੀ ਨਿਰਮਲਾ ਮਲਹੋਤਰਾ।
ਕਿੰਨੇ ਟਾਈਮ ਤੋਂ ਪਾਣੀ ਨਹੀਂ ਆ ਰਿਹਾ ਹੈਗਾ ਤੁਹਾਡੇ ਘਰ ਤੇ?
4 ਮਹੀਨੇ ਹੋ ਗਏ ਨੇ ਜੀ, ਬਿਲਕੁਲ ਪਾਣੀ ਨਹੀਂ ਆ ਰਿਹਾ।
ਹਾਂ,
ਇੰਨੇ ਪਰੇਸ਼ਾਨ ਆ ਕਿ ਮੈਂ ਹੁਣ ਗੋਡਿਆਂ ਤੋਂ ਚੱਲ ਨਹੀਂ ਸੀ, ਪਾਣੀ ਕਿਵੇਂ ਭਰੀਏ, ਪਾਣੀ ਭਰੀਏ ਕਿੱਥੋਂ, ਇੱਥੋਂ ਮੰਦਿਰ ਵਿੱਚੋਂ ਜਾਂ ਅਸੀਂ ਗੁਰਦੁਆਰੇ ਵਿੱਚੋਂ ਪਾਣੀ ਭਰਦੇ ਹਾਂ। ਅਸੀਂ ਇੰਨੇ ਅਸੀਂ ਪਰੇਸ਼ਾਨ, ਜਦ ਵੋਟਾਂ ਲੈਣੀਆਂ ਹੁੰਦੀਆਂ ਨੇ ਇਹਨਾਂ ਨੇ, ਜਦ ਤੇ ਭੱਜ ਭੱਜ ਕੇ ਆਉਂਦੇ ਨੇ। ਅੱਛਾ, ਮੈਂ ਇੱਕ ਦੋ ਵਾਰੀ ਇਹਨਾਂ ਦੇ ਘਰ ਵੀ ਗਈ ਹਾਂ। ਮੈਂ ਐਮਸੀ ਦੇ ਘਰ ਗਈ ਹਾਂ।
ਕਿਹਨਾਂ ਦੇ ਘਰ ਗਏ? ਐਮਸੀ ਦੇ ਘਰ ਗਏ।
ਹਾਂਜੀ, ਤੇ ਕੋਈ ਗੱਲ ਨਹੀਂ, ਕਹਿੰਦੇ ਪਾਣੀ ਆ ਜਾਏਗਾ। ਹੁਣ ਤੁਸੀਂ ਇਹ ਦੇਖੋ, ਨਕਸ਼ਾ ਪਾਸ ਕਰਕੇ ਇੱਥੇ ਰੱਖ ਗਏ ਨੇ, ਕਾਹਦੇ ਵਾਸਤੇ ਕਰ ਗਏ ਨੇ ਵੀ ਪਾਣੀ ਆ ਜਾਏਗਾ ਜੀ, ਤੇ ਪਾਣੀ ਤੇ ਸਾਡਾ ਕੋਈ ਨਹੀਂ ਆਇਆ।
ਐਮਸੀ ਦਾ ਕੀ ਜਵਾਬ ਆਇਆ ਫਿਰ ਉਸ ਤੋਂ ਬਾਅਦ? ਕਿਹਾ ਉਹਨਾਂ ਨੇ ਕੁਝ?
ਉਹਨਾਂ ਨੇ ਕੁਛ ਨਹੀਂ ਕਿਹਾ, ਉਹਨਾਂ ਕੇ ਪਾਣੀ ਆ ਜਾਏਗਾ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ।
ਪਾਣੀ
ਹੁਣ ਅਸੀਂ ਇਸ ਮੰਦਿਰ 'ਚ ਪਾਣੀ ਭਰਦੇ ਹਾਂ, ਸਾਨੂੰ ਕੌਣ ਚੰਗਾ ਕਹੇਗਾ?
4 ਮਹੀਨੇ ਤੋਂ ਤਾਂ ਪਾਣੀ ਆਇਆ ਨਹੀਂ ਹੈਗਾ। ਪਰ
ਬਿਲਕੁਲ ਨਹੀਂ ਆ ਰਿਹਾ। ਅੱਜ ਆਇਆ ਇੱਕ ਐਨਕ ਇੱਕ ਜਗ੍ਹਾ।
ਅਗਰ ਨਹੀਂ ਪਾਣੀ ਆਂਦਾ ਹੈਗਾ ਫਿਰ ਤੁਹਾਡਾ ਅਗਲਾ ਕਿਆ ਡਿਸੀਜਨ ਹੋਏਗਾ?
ਅਸੀਂ ਇਹ ਕਹਿੰਦੇ ਹਾਂ ਵੀ ਪਾਣੀ ਆਉਣਾ ਚਾਹੀਦਾ, ਹੋਰ ਕੁਝ ਹੋਵੇ ਚਾਹੇ ਨਾ, ਪਾਣੀ ਬੜਾ ਜ਼ਰੂਰੀ ਹੈ ਨਾ।
ਬਿੱਲ ਭਰਦੇ ਹੋ?
ਹਾਂ, ਸਭ ਕੁਝ ਕਰਦੇ ਹਾਂ ਅਸੀਂ,
ਬਿਨਾਂ ਪਾਣੀ ਤੋਂ ਬਿੱਲ ਭਰ ਰਹੇ ਹੋ?
ਭਰਦੇ ਹਾਂ, ਕਿਉਂ ਨਹੀਂ ਭਰਦੇ? ਅੱਜ ਦੇ ਭਰ ਰਹੇ ਹਾਂ, ਸਾਨੂੰ ਉੱਥੇ 35 ਸਾਲ ਹੋ ਗਏ ਰਹਿੰਦੇ ਨੂੰ, ਅਸੀਂ ਬਿੱਲ ਭਰਦੇ ਹਾਂ, ਸਾਰਾ ਕੁਝ ਕਰਦੇ ਹਾਂ।
4 ਮਹੀਨੇ ਤੋਂ ਪਾਣੀ ਨਹੀਂ ਆ ਰਿਹਾ, 35 ਸਾਲ ਤੁਸੀਂ ਹੋ ਗਏ ਰਹਿ ਰਹੇ ਹੋ ਉੱਥੇ, ਪਰ ਪਾਣੀ ਦਾ ਇੰਤਜ਼ਾਮ ਕਿੱਥੇ ਕਰ ਰਹੇ ਹੋ? ਕਿਵੇਂ ਚਾਹ ਪਾਣੀ ਬਣਾਉਂਦੇ ਹੋ?
ਆਹ ਦੇਖੋ ਜੀ, ਮੰਦਿਰ ਸਾਡੇ ਕੋਲ ਹੈ, ਗੁਰਦੁਆਰਾ ਸਾਡੇ ਕੋਲ ਹੈ, ਇੱਥੋਂ ਅਸੀਂ ਪਾਣੀ ਭਰਦੇ ਹਾਂ।
ਕਿਆ? ਪਰ ਗੁਰਦੁਆਰੇ ਦੇ ਵੀ ਬਾਰੇ ਮੈਂ ਗੱਲ ਦੱਸਣਾ ਚਾਹੁੰਦਾ ਹਾਂ ਕਿ ਗੁਰਦੁਆਰੇ ਦੇ ਵੀ ਜਿਹੜੇ ਮੇਨ ਬੰਦੇ ਨੇ, ਅਧਿਕਾਰੀ ਨੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਜ਼ਿਆਦਾ ਦੇਰ ਅਸੀਂ ਪਾਣੀ ਨਹੀਂ ਦੇ ਸਕਦੇ, ਕਿਉਂਕਿ ਉੱਥੇ ਤੇ ਮੋਟਰਾਂ ਦੀ ਦਿੱਕਤ ਆ ਜਾਂਦੀ ਹੈ, ਹਨਾ?
ਹਾਂਜੀ ਹਾਂਜੀ,
ਮੋਟਰ ਦੀ ਪ੍ਰੋਬਲਮ ਵੀ ਆਈ ਹੈ ਉੱਥੇ।
ਹਾਂ ਆਈਏ। ਤੇ ਉਹ ਫਿਰ ਦੇਖੋ ਜਿਹੜੇ ਭਰਦੇ ਨੂੰ ਪਾਣੀ, ਮੇਰੀ ਗੱਲ ਨੂੰ ਸਾਰੇ ਥੋੜ੍ਹੇ ਥੋੜ੍ਹੇ ਪੈਸੇ ਪਾਉਂਦੇ, ਠੀਕ ਕਰਾਉਂਦੇ ਆ। ਹੁਣ ਤੁਸੀਂ ਦੱਸੋ ਵੀ ਹੁਣ ਅਸੀਂ ਕੀ ਕਰੀਏ? ਵੀ ਸਰਕਾਰਾਂ ਕਾਹਦੇ ਵਾਸਤੇ ਬਣਾਈਆਂ ਨੇ, ਅਸੀਂ ਕਾਹਦੇ ਵਾਸਤੇ ਤੁਹਾਨੂੰ ਵੋਟ ਪਾਈ ਸੀ? ਇਸੇ ਵਾਸਤੇ ਵੀ ਸਾਨੂੰ ਕੋਈ ਸੁੱਖ ਮਿਲੇਗਾ।
ਮੈਡਮ ਵਿਧਾਇਕਾ ਮੈਡਮ ਨੀਨਾ ਮਿੱਤਲ ਕੋਲ ਗਏ ਹੋ ਤੁਸੀਂ?
ਸਾਨੂੰ ਕੋਈ ਸੁੱਖ ਨਹੀਂ। ਨਹੀਂ ਜੀ, ਅਸੀਂ ਨਹੀਂ।
ਅਸੀਂ ਨਹੀਂ ਗਏ, ਅਸੀਂ ਕਿਉਂ ਜਾਵਾਂਗੇ?
ਚਾਹੀਦਾ।
ਹਾਂ, ਉਹਨੂੰ ਆਪ ਚਾਹੀਦਾ।
ਨੁਮਾਇੰਦਾ ਹੈਗਾ।
ਹਾਂਜੀ।
ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਰਿਪਰੈਜ਼ੈਂਟ ਕਰਦਾ ਹੈਗਾ ਤੇ ਸਾਡੀ ਜਿਹੜੀ ਵੱਡੀ ਸਮੱਸਿਆ ਹੈਗੀ ਆ, ਉਹ ਪ੍ਰੇਮ ਸਿੰਘ ਕਲੋਨੀ ਦੇ ਵਿੱਚ ਅਸੀਂ 29 ਨੰਬਰ ਵਾਰਡ ਦੇ ਵਿੱਚ ਖੜੇ ਆ, ਜਿੱਥੇ ਪਿਛਲੇ 4 ਮਹੀਨੇ ਤੋਂ ਪਾਣੀ ਦੀ ਕਿੱਲਤ ਹੈਗੀ ਹੈ। ਤੇ ਇੱਥੇ ਦੇ ਜਿਹੜੇ ਐਮਸੀ ਸਾਹਿਬ ਹੈਗੇ, ਉਹ ਆਂਦੇ ਜ਼ਰੂਰ ਆ, ਉਹ ਇੱਥੇ ਸੁਣਦੇ ਆ, ਉਹ ਗੱਲ ਉਹੀ ਆ ਜਾਂਦੀ ਹੈ ਕਿ ਕਹਿਣਾ ਮੋੜਨਾ ਨਹੀਂ, ਧੱਕਾ ਤੋੜਨਾ ਨਹੀਂ, ਗੋਂਗਲਾਂ ਤੋਂ ਮਿੱਟੀ ਝਾੜ ਕੇ ਉਹ ਜਾਂਦੇ ਆ। ਠੀਕ ਹੈ ਜੀ, ਅਸੀਂ ਇਹਨਾਂ ਨੂੰ ਕਾਹਤੋਂ ਜਿਤਾਇਆ ਕਿ ਸਾਡੀ ਜਾ ਕੇ ਨੁਮਾਇੰਦਗੀ ਕਰਨਗੇ। ਜੇ ਇਹਨਾਂ ਦੇ ਹੁੰਦੇ ਸਾਨੂੰ ਉੱਪਰ ਪ੍ਰਸ਼ਾਸਨ ਤੱਕ ਪਹੁੰਚਣਾ ਪਵੇ, ਫਿਰ ਇਹਨਾਂ ਦਾ ਐਮਸੀ ਹੋਣ ਦਾ ਫਾਇਦਾ ਕੋਈ ਨਹੀਂ ਹੈਗਾ ਸਾਨੂੰ। ਅਸੀਂ ਇਕੱਲੀ ਮੋਹਰ ਲਾਉਣ ਵਾਸਤੇ ਨਹੀਂ ਰੱਖਿਆ ਹੋਇਆ। ਅਸੀਂ ਕੋਈ ਇਹ ਨਹੀਂ ਕਹਿੰਦੇ ਕਿ ਕੋਈ ਗਲੀਆਂ ਤਾਂ ਪਹਿਲਾਂ ਹੀ ਸਾਡੀਆਂ ਬਣ ਚੁੱਕੀਆਂ ਸੀ, ਲਾਈਟਾਂ ਵੀ ਲੱਗ ਚੁੱਕੀਆਂ ਸੀ। ਅਸੀਂ ਤਾਂ ਸਿਰਫ ਇੰਨਾ ਕਹਿੰਦੇ ਸਾਨੂੰ ਘੱਟੋ ਘੱਟ ਪਾਣੀ ਤਾਂ ਮਿਲੇ, ਇੱਕ ਟਾਈਮ ਤਾਂ ਪਾਣੀ ਮਿਲੇ। ਇਹ ਕਹਿੰਦੇ ਆ ਕਿ ਅਸੀਂ ਪਿੱਛੇ ਸਾਡੀ ਜੀ ਨਹਿਰਾਂ ਸੁੱਕੀਆਂ ਹੋਈਆਂ ਨੇ, ਕਈ ਵਾਰ ਉੱਥੇ ਗ੍ਰਿਡ ਸੜ ਜਾਂਦਾ ਹੈਗਾ। ਯਾਰ, ਇਸ ਚੀਜ਼ ਨੂੰ ਲੋਕਾਂ ਨਾਲ ਕੋਈ ਨਹੀਂ ਲੈਣਾ। ਤੁਹਾਡੇ ਕੋਲ ਕਰੋੜਾਂ ਅਰਬਾਂ ਰੁਪਏ ਦਾ ਬਜਟ ਹੈ ਸਰਕਾਰ ਕੋਲ। ਜੇ ਤੁਸੀਂ ਆਪਣੀ ਪ੍ਰਜਾ ਨੂੰ ਇੱਕ ਖੁਸ਼ ਨਹੀਂ ਰੱਖ ਸਕਦੇ, ਸਿਰਫ ਪਾਣੀ ਮੰਗਦੇ ਆ, ਹੋਰ ਤੁਹਾਡੇ ਤੋਂ ਕੁਝ ਨਹੀਂ ਮੰਗਦੇ ਹੈਗੇ। ਜੇ ਤੁਸੀਂ ਨਹੀਂ ਦੇ ਸਕਦੇ, ਫਿਰ ਤੁਹਾਡੀਆਂ ਸਰਕਾਰਾਂ ਫੇਲ ਨੇ। ਤੁਹਾਨੂੰ ਫਿਰ ਝੂਠੀ ਇਹੋ ਵਾਹ ਵਾਹ ਖੱਟਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇਕਰ ਸਾਡਾ ਮਸਲਾ ਨਹੀਂ ਹੱਲ ਹੁੰਦਾ ਤਾਂ ਸਾਡਾ ਅਗਲਾ ਐਕਸ਼ਨ ਹੋਊਗਾ, ਅਸੀਂ ਵਾਟਰ ਸਪਲਾਈ ਦਾ ਦਫ਼ਤਰ ਦਾ ਵੀ ਘਿਰਾਓ ਕਰ ਸਕਦੇ ਹਾਂ, ਅਸੀਂ ਨਗਰ ਕੌਂਸਲ ਦਾ ਵੀ ਕਰ ਸਕਦੇ ਹਾਂ, ਅਸੀਂ ਵੱਡੇ ਅਧਿਕਾਰੀਆਂ ਦਾ ਵੀ, ਅਸੀਂ ਲੀਡਰਾਂ ਦਾ ਵੀ ਅਧਿਕਾਰ ਘਿਰਾਓ ਕਰ ਸਕਦੇ ਹਾਂ। ਇਹ ਸਾਡੀ ਚੇਤਾਵਨੀ ਵੀ ਸਮਝ ਲਓ, ਚਾਹੇ ਸਾਡੀ ਬੇਨਤੀ ਸਮਝ ਲਓ ਤੁਸੀਂ। ਪਾਣੀ ਜੇਕਰ ਸਾਡਾ
ਅਗਰ 1-2 ਦਿਨ ਚ ਨਹੀਂ ਹੱਲ ਹੋਇਆ?
ਹਾਂਜੀ ਹਾਂ, ਜੇ ਅਗਰ 1-2 ਦਿਨ ਦੇ ਵਿੱਚ ਨਹੀਂ ਮਸਲਾ ਹੱਲ ਹੁੰਦਾ ਹੈਗਾ।
ਹੁਣ ਕਿੱਦਾਂ ਵਰਤ ਰਹੇ ਹੋ ਤੁਸੀਂ?
ਅਸੀਂ ਤਾਂ ਦੇਖੋ, ਜਿੱਦਾਂ ਬੀਬੀ ਜੀ ਨੇ ਦੱਸ ਕੇ ਹਟੇ ਨੇ ਕਿ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਪਾਣੀ ਕਾਫੀ ਟਾਈਮ ਤੋਂ ਭਰਾਉਂਦੇ ਸੀਗੇ, ਉਹਨਾਂ ਦੀ ਕੁਝ ਦਿੱਕਤਾਂ ਮਜਬੂਰੀਆਂ ਹੁੰਦੀਆਂ ਨੇ, ਮੋਟਰਾਂ ਲੰਮੇ ਸਮੇਂ ਚੱਲਦੀਆਂ ਨੇ, ਸੜ ਜਾਂਦੀਆਂ ਨੇ, ਹੈ ਨਾ ਜੀ। ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਸਾਨੂੰ ਥੋੜਾ ਜਿਹਾ ਕਿਨਾਰਾ ਕੀਤਾ, ਚਲੋ ਇਹ ਮੰਦਿਰ ਵੀ ਭਰਾਉਂਦਾ, ਪਰ ਆਖਰਕਾਰ ਕੋਈ ਵੀ ਬੰਦਾ ਇੰਨਾ ਲੰਮਾ ਸਮਾਂ ਪਾਣੀ ਕਿਸੇ ਨੂੰ ਨਹੀਂ ਭਰਾ ਸਕਦਾ। ਜਿਹਦੇ ਨਾਲ ਗੁਆਂਢੀਆਂ ਦੇ ਕਿਸੇ ਕੋਲ ਸਮਰਸੀਬਲ ਲੱਗਾ ਹੈਗਾ, ਅਸੀਂ ਕਈ ਵਾਰ ਉਹਨਾਂ ਨੂੰ ਬੇਨਤੀ ਕਰਦੇ ਹਾਂ, ਯਾਰ ਇੱਕ ਦੋ ਟੱਪ ਭਰਵਾ ਦਿਓ, ਅਗਲਾ ਇੱਕ ਦਿਨ ਭਰਾ ਦੂ, 2 ਦਿਨ, ਅਗਲਾ ਤੀਜੀ ਵਾਰ ਸਾਨੂੰ ਨਹੀਂ ਭਰਾਏਗਾ। ਇਸ ਕਰਕੇ ਸਾਨੂੰ ਵੀ ਸ਼ਰਮ ਆਉਂਦੀ ਹੈ ਮੰਗਦੇ। ਜੇ ਸਾਡਾ ਇਹ ਮਸਲਾ ਨਹੀਂ ਹੱਲ ਹੁੰਦਾ ਤਾਂ ਅਸੀਂ ਇਹਦੇ ਉੱਤੇ ਫਿਰ ਵੱਡਾ ਕੋਈ ਐਕਸ਼ਨ ਕਰਾਂਗੇ ਜ਼ਰੂਰ।
ਇੱਕ ਤੁਸੀਂ ਲੈਟਰ ਵੀ ਲਿਖਾਇਆ ਹੋਇਆ ਆ ਐਸਡੀਐਮ ਸਾਹਿਬ ਨੂੰ, ਤੇ ਉਹ ਦੇ ਕੇ ਆਏ ਸੀਗੇ ਮੈਡਮ ਨੂੰ?
ਹਾਂਜੀ, ਕੱਲ੍ਹ ਹੀ ਇਹ ਸਾਡੇ ਪਿੱਛੇ ਪਾਂਦੀ ਵੀਰ ਜੀ ਖੜੇ ਆ, ਹੋਰ ਇਹ ਸਾਡੇ ਮਾਤਾਵਾਂ ਖੜੀਆਂ ਨੇ, ਭੈਣਾਂ। ਕੱਲ੍ਹ ਅਸੀਂ ਇੱਕ ਲੈਟਰ ਐਸਡੀਐਮ ਦੇ ਨਾਮ ਤੇ ਤਿਆਰ ਕੀਤਾ, ਜਿਹਦੇ ਤੇ ਦਸਤਖਤ ਹੋ ਗਏ ਆ ਤੇ ਉਹ ਅਸੀਂ ਦੇਖਦੇ ਹਾਂ, ਅੱਜ ਅਸੀਂ ਦੇ ਕੇ ਆਉਂਦੇ ਹਾਂ ਐਸਡੀਐਮ ਸਾਹਿਬ ਨੂੰ। ਜੇ ਉਹ ਸਾਨੂੰ ਕੋਈ ਪੂਰਨ ਭਰੋਸਾ ਦਵਾ ਕੇ ਸਾਡਾ ਮਸਲਾ ਹੱਲ ਕਰਦੇ ਆ, ਠੀਕ ਹੈ, ਨਹੀਂ ਤਾਂ ਫਿਰ ਅਸੀਂ ਕੋਈ ਇਸ ਤੇ ਵੱਡਾ ਪ੍ਰੋਗਰਾਮ ਉਲੀਕਾਂਗੇ, ਫਿਰ ਜਿਹੜਾ ਪ੍ਰਸ਼ਾਸਨ ਨੂੰ ਔਖੀ ਹੋਊਗੀ। ਇਹ ਅਸੀਂ ਬੇਨਤੀ ਕਰਦੇ ਹਾਂ।
ਜੇਈ ਸਾਹਿਬ ਤੁਸੀਂ ਜਾ ਕੇ ਆਏ ਸੀਗਾ, ਕੋਈ ਗੱਲਬਾਤ ਹੋਈ ਹੈ ਜੇਈ ਸਾਹਿਬ
ਮੈਂ ਪਹਿਲਾਂ ਹੀ ਕਹਿ ਕੇ ਹਟ ਚੁੱਕਿਆ ਵੀ ਉਹ ਬੰਦੇ ਐਵੇਂ ਦਾ ਕੰਮ ਕਰਦੇ ਵੀ ਕਹਿਣਾ ਮੋੜਨੇ, ਧੱਕਾ ਤੋੜਨਾ ਨਹੀਂ, ਉਹ ਕੰਮ ਹੈ ਉਹਨਾਂ ਦਾ ਵੀ। ਬਸ ਉਹ ਵੀ ਕਹਿੰਦੇ ਸਾਨੂੰ ਉੱਪਰ ਮਜਬੂਰੀਆਂ ਨੇ, ਅਸੀਂ ਮਸਲਾ ਹੱਲ ਕਰ ਦਿੰਦੇ ਹਾਂ। ਤੁਹਾਨੂੰ ਪਤਾ ਹੈ ਇਹ ਜਿਹੜੇ ਹਾਂ ਹਾਂ
ਜੇਈ ਸਾਹਿਬ ਆਏ ਸੀਗੇ?
ਜੇਈ ਸਾਹਿਬ ਆਏ ਸੀ ਔਰ ਕਹਿੰਦੇ ਤੇ ਤੁਸੀਂ ਸਿਰਫ 4 ਦਿਨ ਇੰਤਜ਼ਾਰ ਕਰੋ, ਪਾਣੀ ਤੁਹਾਡਾ ਫੁੱਲ ਪਾਣੀ ਆਇਆ ਕਰੇਗਾ। ਅਸੀਂ ਕਿਹਾ ਸਰ, ਸਾਨੂੰ ਇੱਕ ਟਾਈਮ ਦੇ ਦਿਓ ਚਾਹੇ ਪਾਣੀ, ਸਾਨੂੰ ਦੋ ਟਾਈਮ ਦੀ ਕੋਈ ਜ਼ਰੂਰਤ ਨਹੀਂ ਹੈ। ਇੱਕ ਘੰਟਾ ਪਾਣੀ ਆਣਾ ਚਾਹੀਦਾ, ਚਾਹੇ ਸਵੇਰੇ ਚਾਹੇ ਸ਼ਾਮੀ, ਸਾਨੂੰ ਇੱਕ ਟਾਈਮ ਦੱਸ ਦਿਓ। ਕਹਿੰਦੇ ਨਹੀਂ, ਤੁਸੀਂ 4 ਦਿਨ ਇੰਤਜ਼ਾਰ ਕਰੋ। 4 ਦਿਨ ਕੀ, ਉੱਥੇ ਤਾਂ 4 ਮਹੀਨੇ ਹੋ ਗਏ ਨੇ।
ਤੁਹਾਡੇ ਘਰ ਆਂਦਾ ਜੀ ਪਾਣੀ?
ਨਹੀਂ, ਸਾਡੇ ਘਰ ਵੀ ਨਹੀਂ
ਤੁਹਾਡੇ ਘਰ ਆਂਦਾ ਪਾਣੀ?
ਨਾ ਭਰਾਵਾ, ਪਾਣੀ ਤੋਂ ਤਾਂ ਪਾਣੀ ਕਿਸੇ ਦੇ ਘਰ ਨਹੀਂ ਆਉਂਦਾ।
ਤੁਹਾਡੇ ਘਰ ਆਂਦਾ ਤੁਹਾਡੇ ਘਰ ਆਂਦਾ ਪਾਣੀ?
ਨਹੀਂ ਜੀ, ਪਾਣੀ ਨਹੀਂ ਆਉਂਦਾ।
ਮੈਮ, ਤੁਹਾਡੇ ਘਰੇ ਆਂਦਾ ਕਿਸੇ ਦੇ ਘਰੇ ਪਾਣੀ?
ਸਾਡੇ ਤਾਂ ਪਤਾ 6 ਮਹੀਨੇ ਹੋ ਗਏ।
ਤੁਹਾਡੇ ਘਰੇ ਕਿੰਨਾ ਟਾਈਮ ਹੋ ਗਿਆ ਪਾਣੀ
हमारे घर भी नहीं, हमारे घर भी 4 महीने हो गए, चार किसी के भी नहीं आता।
ਮੈਂ ਕੈਮਰਾਮੈਨ।
ਮੈਨੂੰ ਕਹਿੰਦਾ ਕਿ ਨੇੜੇ ਆ ਕੇ ਦਿਖਾਣ, ਸਾਡੇ ਘਰੇ ਆਂਦਾ ਜੀ ਪਾਣੀ?
ਬੇਟਾ ਜੀ, ਕੋਈ ਨਹੀਂ ਆਉਂਦਾ, ਮੈਂ ਤਾਂ ਚੁੱਕ ਨਹੀਂ ਸਕਦੀ।
ਇਹ ਤੇ ਉਹ ਬਾਲਟੀਆਂ ਭਰ ਕੇ ਦੇ ਕੇ ਜਾਂਦੇ ਵਿਚਾਰੇ ਬਜ਼ੁਰਗ, ਇਹਨਾਂ ਨੂੰ ਬਾਲਟੀਆਂ ਭਰ ਕੇ
ਬੇਟੀ ਵਿਚਾਰੇ ਨੂੰ ਥੋੜਾ ਜਿਹਾ ਉਹ।
ਘਰੇ ਕੌਣ ਕੌਣ ਆ ਤੁਹਾਡੇ?
ਦੇ ਕੇ ਜਾਂਦੇ ਆ।
ਘਰੇ ਕੌਣ ਕੌਣ ਆ?
ਇਕੱਲੇ ਆ।
ਮੈਂ ਤਾਂ ਇਕੱਲੀ ਰਹਿਣੀ ਮੈਂ।
ਦੇਖੋ, ਕੱਲਾ ਇਨਸਾਨ ਕਿਵੇਂ ਹੈਂਡਲ ਕਰਦਾ ਆ ਪਾਣੀ? ਪਾਣੀ ਨਹੀਂ ਹੈਗਾ ਤਾਂ ਇੱਕ ਬਹੁਤ ਵੱਡੀ ਗੱਲ ਬਣ ਜਾਂਦੀ ਹੈ। ਪੰਜਾਬ ਸਰਕਾਰ ਨੂੰ ਬੇਨਤੀ ਹੈ ਤੇ ਲੋਕਲ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਅਜਿਹਾ ਕੀ ਹੋ ਗਿਆ ਜਿਹੜਾ ਤੁਹਾਡੇ ਤੋਂ ਇੱਕ ਛੋਟਾ ਜਿਹਾ ਕੰਮ ਨਹੀਂ ਹੋ ਰਿਹਾ ਹੈਗਾ? ਕਿੱਥੇ ਹੈ ਪ੍ਰਸ਼ਾਸਨ? ਕਿਵੇਂ ਸੁੱਤਾ ਪਿਆ ਕੁੰਭ ਦੀ ਨੀਂਦ? ਕਿੰਨੇ ਲੋਕਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਕਿਵੇਂ ਲੋਕ ਤਰ੍ਹਾਂ ਤਰ੍ਹਾਂ ਕਰਦੇ ਆ। ਇੱਕ ਤਾਂ ਉੱਪਰ ਤੋਂ ਕੁਦਰਤ ਦਾ ਕਹਿਰ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਹੋਇਆ ਪਿਆ ਆ।
ਮੈਂ ਰਜਿੰਦਰ ਕੁਮਾਰ ਸ਼ਰਮਾ, ਜਨਰਲ ਸੈਕਟਰੀ ਮੰਡਲ Rajpura ਬੀਜੇਪੀ।
ਹਾਂਜੀ, ਹਾਂਜੀ।
ਮੈਂ ਲਗਾਤਾਰ ਇੱਥੇ ਕਮ ਸੇ ਕਮ 20 ਸਾਲ ਤੋਂ ਆ ਜਾ ਰਿਹਾ। ਈਵਨ ਕਿ ਨਰਿੰਦਰ ਸ਼ਾਸਤਰੀ ਪ੍ਰਧਾਨ ਨਗਰ ਕੌਂਸਲ Rajpura ਨੂੰ ਵੀਡੀਓ ਕਾਲ ਕਰਕੇ ਮੇਰੇ ਤੋਂ ਦਿਖਾ ਦਿੱਤਾ ਕਿ ਇੱਧਰ ਪਾਣੀ ਨਹੀਂ ਆ ਰਿਹਾ, ਟੋਏ ਪੱਟ ਕੇ ਜਾ ਰਹੇ ਨੇ, ਬੱਚੇ ਗਿਰ ਰਹੇ ਨੇ, ਬੜੇ ਗਿਰ ਰਹੇ ਨੇ। ਉਹਨਾਂ ਦਾ ਕੋਈ ਰਿਸਪੌਂਸ ਨਹੀਂ। ਹਾਂਜੀ, ਐਸਡੀਓ ਸਾਹਿਬ ਦਾ ਫੋਨ ਆ ਰਿਹਾ ਜਾਂ ਜੇਈ ਦਾ ਫੋਨ ਆ ਰਿਹਾ, ਨਾ ਕੋਈ ਜੇਈ ਦਾ ਫੋਨ ਨਾ ਐਸਡੀਓ ਦਾ ਫੋਨ। ਪਾਣੀ ਵਾਸਤੇ ਸਾਰੇ ਘਰ ਘਰ ਘੁੰਮ ਰਹੇ ਆ ਵੀ ਕਿ ਉੱਥੋਂ ਮਿਲ ਜੇ ਜਾਂ ਉੱਥੋਂ ਮਿਲ ਜੇ ਪਾਣੀ। ਪਾਣੀ ਦੀ ਆਪਾਂ ਨੂੰ ਕਿੰਨੀ ਜ਼ਰੂਰਤ ਹੈ, ਪਾਣੀ ਬਿਨਾਂ ਆਪਾਂ ਸਾਹ ਵੀ ਨਹੀਂ ਲੈ ਸਕਦੇ। ਮੇਰੀ ਪ੍ਰਸ਼ਾਸਨ ਨੂੰ ਔਰ ਨਗਰ ਕੌਂਸਲ ਨੂੰ ਔਰ ਪ੍ਰਧਾਨ ਨਰਿੰਦਰ ਸ਼ਾਸਤਰੀ ਨੂੰ ਔਰ ਵਿਧਾਇਕਾ ਨੀਨਾ ਮਿੱਤਲ ਜੀ, ਉਹਨਾਂ ਖਾਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਕਲੋਨੀ ਦਾ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਇੱਥੋਂ ਦੇ ਲੋਕ ਉਹਨਾਂ ਦਾ ਬਾਈਕਾਟ ਕਰਕੇ ਉਹਨਾਂ ਦੇ ਦਫ਼ਤਰ ਦਾ, ਉਹਨਾਂ ਦੇ ਕੋਠੀਆਂ ਦਾ ਘਿਰਾਓ ਕਰਨਗੇ, ਉਹਦਾ ਜ਼ਿੰਮੇਦਾਰ ਉਹ ਖੁਦ ਹੋਣਗੇ।
ਕੌਣ ਜ਼ਿੰਮੇਵਾਰ ਹੋਣਗੇ?
ਅਬ ਜਿਹਦੇ ਘਿਰਾਓ ਕੀਤਾ ਜਾਏਗਾ ਉਹ ਖੁਦ ਜ਼ਿੰਮੇਵਾਰ ਹੋਣਗੇ।
ਅਸੀਂ ਐਮਸੀ ਨੂੰ ਇਤਨੇ ਪਿਆਰ ਦੇ ਨਾਲ ਮਤਲਬ ਰਿਕੁਐਸਟ ਕਰਦੇ ਹਾਂ ਕਿ ਬੇਟਾ ਪਾਣੀ ਨਹੀਂ ਆ ਰਿਹਾ, ਕਹਿੰਦਾ ਆਪਣੇ ਘਰੋਂ ਪਾਈਪ ਲਗਾ ਕੇ ਤੁਹਾਡੇ ਘਰ ਆਂਟੀ ਪਾਣੀ ਭੇਜਾ। ਇਤਨਾ ਰੂਡਲੀ ਬੋਲ ਦਿੰਦਾ। ਹੁਣ ਮੈਂ ਉਹਨੂੰ ਫੋਨ ਕਰਨਾ ਬੰਦ ਕਰਤਾ, ਨਹੀਂ ਤਾਂ ਉਹਨੂੰ ਮੇਰਾ ਫੋਨ ਨੰਬਰ ਪਤਾ ਹੈ ਕਿ ਇਹ ਫੋਨ ਆਏਗਾ ਤੇ ਮੈਨੂੰ ਬੈਕ ਕਾਲ ਕਰਾਂਗਾ ਹੈ, ਔਰ ਕਰਦਾ ਹੈ। ਐ ਨਹੀਂ ਕਹੇਗਾ ਸਵੇਰੇ ਕਹਿ ਦੇਗਾ ਸ਼ਾਮੀ ਆਏਗਾ, ਸ਼ਾਮੀ ਕਹਿ ਦੇਗਾ ਸਵੇਰੇ ਆਏਗਾ ਪਾਣੀ। ਬੇਵਕੂਫ ਬਣਾਈ ਜਾਂਦਾ ਸਾਨੂੰ ਰੋਜ਼ ਰੋਜ਼।
ਸੋ ਇਹ ਸੀ ਪ੍ਰੇਮ ਸਿੰਘ ਕਲੋਨੀ ਦੇ ਵਸਨੀਕ, ਜਿਨ੍ਹਾਂ ਨੂੰ ਇੰਨੀ ਟਾਈਮ ਤੋਂ, ਲੰਮੇ ਸਮੇਂ ਤੋਂ 4 ਮਹੀਨੇ ਪਾਣੀ ਨਾ ਮਿਲਣਾ, ਅੱਜ ਇਹਨਾਂ ਦਾ ਰੋਸ ਤੁਸੀਂ ਦੇਖ ਸਕਦੇ ਹੋ ਸਾਰੀ ਵੀਡੀਓ ਦੇ ਵਿੱਚ। ਬਾਕੀ ਤੁਸੀਂ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਕਿਵੇਂ ਦਾ ਤੁਹਾਨੂੰ ਲੱਗਿਆ ਇਹ ਜਿਹੜਾ ਪ੍ਰਸ਼ਾਸਨ ਦਾ ਕੰਮ ਹੈ, ਇਹ ਕਿਵੇਂ ਬਿਲਕੁਲ ਹੀ ਰਾਜਪੁਰੇ ਹਲਕੇ ਦੇ ਵਿੱਚ ਇਹ ਜਿਹੜਾ 29 ਨੰਬਰ ਵਾਰਡ ਹੈ, ਪ੍ਰੇਮ ਸਿੰਘ ਕਲੋਨੀ ਹੈ, ਜਿੱਥੇ ਪੁਰਾਣਾ Rajpura, ਜਿੱਥੇ ਸਬਜ਼ੀ ਮੰਡੀ ਨੂੰ ਇਹ ਰੋਡ ਜਾਂਦਾ ਹੈ ਇਹ, ਹੈ ਨਾ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਪ੍ਰਸ਼ਾਸਨ ਨੂੰ ਕਿ ਇਦਾਂ ਦੇ ਜਿਹੜੇ ਤੁਹਾਡੇ ਅਧਿਕਾਰੀ ਨੇ, ਜਿਹੜਾ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਇਦਾਂ ਦੇ ਲੋਕਾਂ ਦੇ ਜ਼ਰੂਰ ਨੱਥ ਪਾਇਆ ਕਰੋ ਤਾਂ ਕਿ ਇਹ ਇਹਨਾਂ ਦੇ ਗਰੀਬ ਲੋਕਾਂ ਦਾ ਦੱਸੋ ਕੀ ਕਸੂਰ ਹੈ। ਸੋ ਇੱਕ ਨਵੀਂ ਖਬਰ ਲੈ ਕੇ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ।